ਹੈਲੋ ਬੱਚੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਸੁੰਦਰਤਾ ਤੇ ਲੇਖ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਹੁਸਨ ਅਤੇ ਸੁੰਦਰਤਾ ਭਾਵੇਂ ਪ੍ਰਕਿਰਤੀ ਵਿੱਚ ਹੋਵੇ ਜਾਂ ਇਨਸਾਨੀ ਰੂਪ ਵਿੱਚ, ਦੋਵੇਂ ਇੱਕ ਧਰਮ ਸ਼ਕਤੀ ਅਰਥਾਤ ਪਰਮਾਤਮਾ ਦੁਆਰਾ ਹੀ ਸਿਰਜੇ ਹੋਏ ਹੁੰਦੇ ਹਨ। ਇਸ ਮਨੁੱਖੀ ਰੂਪ ਰੰਗ ਤੇ ਮਨੁੱਖ ਦਾ ਕਾਹਦਾ ਦਾਅਵਾ, ਕਿਉਂਕਿ ਇਹ ਮਨੁੱਖ ਜਾਂ ਇਸਤਰੀ ਦੀ ਆਪਣੀ ਦੇਣ ਨਹੀਂ। ਇਹ ਹੁਸਨ ਜਿਹੜਾ ਪਰਮਾਤਮਾ ਨੇ ਦਿੱਤਾ ਹੈ, ਉਹ ਕਦੇ ਵੀ ਸਾਡੇ ਕੋਲੋਂ ਖੋਹਿਆ ਜਾ ਸਕਦਾ ਹੈ। ਇਸ ਲਈ ਮਨੁੱਖੀ ਸੁੰਦਰਤਾ ਨੂੰ ਚਾਰ ਦਿਨਾਂ ਦੀ ਚਾਂਦਨੀ ਕਿਹਾ ਗਿਆ ਹੈ। ਅਸਲੀ ਅਤੇ ਸਦੀਵੀ ਸੁੰਦਰਤਾ ਤਾਂ ਪਰਮਾਤਮਾ ਦੀ ਹੈ, ਜਿਸ ਨੇ ਆਪਣੀ ਜਾਤ ਨੂੰ ਦਿਖਾਉਣ ਲਈ ਇਹ ਸੰਸਾਰਕ ਸੁੰਦਰਤਾ ਪੈਦਾ ਕੀਤੀ ਹੈ। ਪਹਾੜਾਂ ਵਿੱਚ ਬਰਫਾਨੀ ਚਸ਼ਮੇ ਇੱਕ ਇਲਾਹੀ ਸੰਗੀਤ ਨੂੰ ਪੈਦਾ ਕਰਦੇ ਹਨ ਅਤੇ ਇਸ ਨਾਲ ਸਦੀਵੀ ਰੂਪ ਸਾਜਣ ਵਾਲੇ ਦੀ ਯਾਦ ਸਾਨੂੰ ਆਉਂਦੀ ਹੈ ਅਤੇ ਮਨੁੱਖ ਚਾਹੇ ਲੱਖ ਯਤਨ ਕਰ ਲਵੇ, ਪ੍ਰਕਿਰਤੀ ਦੀ ਸਦੀਵੀ ਸੁੰਦਰਤਾ ਤੱਕ ਨਹੀਂ ਪਹੁੰਚ ਸਕਦਾ। ਆਕਾਸ਼ ਵਿੱਚ ਸਤਰੰਗੀ ਪੀਂਘ ਪ੍ਰਕਿਰਤੀ ਦੀ ਹੀ ਦੇਣ ਹੈ। ਬਰਸਾਤਾਂ ਵਿੱਚ ਠੰਡੀਆਂ ਕਣੀਆਂ ਦੀ ਰਿਮਝਿਮ ਉਸ ਸਰਵ ਸ਼ਕਤੀਮਾਨ ਦੇ ਰੂਪ ਵਿੱਚ ਅਤੇ ਜਾਤ ਨੂੰ ਹੀ ਸਾਡੇ ਸਾਹਮਣੇ ਪੇਸ਼ ਕਰਦੀ ਹੈ। ਇਹ ਰੂਪ ਰੰਗ ਜਿਸ ਦਾ ਅਸੀਂ ਦਿਖਾਵਾ ਸੁੰਦਰਤਾ ਦੀਆਂ ਪ੍ਰਯੋਗਸ਼ਾਲਾਵਾਂ, ਫਿਲਮਾਂ, ਨਾਟਕਾਂ, ਮਾਡਲਾਂ ਦੇ ਰੂਪ ਵਿੱਚ ਕਰਦੇ ਹਾਂ, ਉਹ ਛਿਨ ਭੰਗਰ ਹੈ ਅਤੇ ਇਹ ਹੀ ਕਾਰਨ ਹੈ ਕਿ ਵਿਗਿਆਨ ਦੀਆਂ ਵਸਤਾਂ ਨਾਲ ਅਸੀਂ ਸੁੰਦਰਤਾ ਨੂੰ ਕਾਇਮ ਰੱਖਣ ਲਈ ਇਹਨਾਂ ਬਣਾਵਟੀ ਵਸਤਾਂ ਦੀ ਵਰਤੋਂ ਕਰਦੇ ਹਾਂ, ਪਰ ਸਾਡੇ ਦੇਖਦੇ ਦੇਖਦੇ ਹੀ ਇਹ ਜਿਸਮਾਨੀ ਸੁੰਦਰਤਾ ਸਾਡੇ ਕੋਲੋਂ ਖੁੱਸ ਜਾਂਦੀ ਹੈ। ਲੱਖ ਯਤਨ ਕਰਨ 'ਤੇ ਵੀ ਸਾਡੀ ਚਮੜੀ 'ਤੇ ਝੁਰੜੀਆਂ ਆਉਣ ਤੋਂ ਨਹੀਂ ਬਚ ਸਕਦੀਆਂ। ਕਾਲੇ ਅਤੇ ਨਾਗਾਂ ਵਾਂਗ ਡੱਸਣ ਵਾਲੇ ਵਾਲ ਇੱਕ ਦਿਨ ਰੂੰ ਦੇ ਗੋਹੜੇ ਦੀ ਤਰ੍ਹਾਂ ਚਿੱਟੇ ਹੁੰਦੇ ਦੇਰ ਨਹੀਂ ਲਾਉਂਦੇ। ਹਿਰਨਾਂ ਦੀ ਚੁੰਗੀਆਂ ਭਰਦੀ ਚਾਲ ਉਮਰ ਦੇ ਬੀਤਣ ਨਾਲ ਢਿੱਲੀ ਬਿਮਾਰਾਂ ਦੀ ਚਾਲ ਵਿੱਚ ਬਦਲਣ ਵਿੱਚ ਦੇਰ ਨਹੀਂ ਲਾਉਂਦੀ। ਚੰਬੇ ਦੀਆਂ ਲੜੀਆਂ ਵਰਗੇ ਦੰਦਾਂ ਵਿੱਚ ਖੋਲ ਜ਼ਰੂਰ ਪੈਂਦੇ ਹਨ। ਰਵਾਹ ਦੀਆਂ ਫਲੀਆਂ ਉਂਗਲਾਂ ਬਿਰਧਾਂ ਦੀ ਤਰ੍ਹਾਂ ਝੁਰੜੀਆਂ ਵਿੱਚ ਬਦਲਣ ਵਿੱਚ ਦੇਰ ਨਹੀਂ ਲਾਉਂਦੀਆਂ। ਮਨੁੱਖੀ ਹੁਸਨ ਤਾਂ ਪਰਮਾਤਮਾ ਵੱਲੋਂ ਦਿੱਤੀ ਗਈ ਥੋੜ੍ਹੇ ਚਿਰ ਲਈ ਸੁਗਾਤ ਹੈ, ਜਿਸ 'ਤੇ ਮਾਣ ਕੂੜਾ ਹੈ। ਇਹ ਮਨੁੱਖੀ ਸੁੰਦਰਤਾ ਭਾਵੇਂ ਥੋੜ੍ਹੇ ਚਿਰ ਲਈ ਹੈ, ਪਰ ਇਸ ਦਾ ਵੀ ਕੋਈ ਮੰਤਵ ਹੈ। ਇਸ ਦੇ ਸਦੀਵੀ ਨਾ ਹੋਣ 'ਤੇ ਇਸ ਦੀ ਮਹੱਤਤਾ ਲੁਕੀ ਹੋਈ ਹੈ ਅਤੇ ਇਹ ਇੱਕ ਆਤਿਸ਼ਬਾਜ਼ੀ ਦੀ ਤਰ੍ਹਾਂ ਹੈ, ਜੋ ਕਿ ਇੱਕਦਮ ਚਮਕਦੀ ਹੈ ਅਤੇ ਅਲੋਪ ਹੋ ਜਾਂਦੀ ਹੈ। ਇਸ ਰੂਪ ਨੂੰ ਪਾਉਣ ਲਈ ਹੀ ਰਾਂਝਾ 12 ਸਾਲ ਮੱਝਾਂ ਦਾ ਚਾਰਦਾ ਤੇ ਫਰਿਆਦ ਸ਼ੀਰੀਂ ਦੇ ਹੁਸਨ ਦਾ ਦੀਵਾਨਾ ਹੋਇਆ। ਟੇਸੇ ਨਾਲ ਪਰਬਤਾਂ ਨੂੰ ਕੱਟਣ ਲਈ ਤਿਆਰ ਹੋ ਜਾਂਦਾ ਹੈ ਅਤੇ ਸੱਸੀ ਮਾਰੂਥਲਾਂ ਵਿੱਚ ਨੰਗੇ ਪੈਰੀਂ ਲੁੱਛਦੀ ਹੋਈ ਪੁੰਨੂੰ ਪੁੰਨੂੰ ਪੁਕਾਰਦੀ ਆਪਣੀ ਜਾਨ ਦੇ ਦਿੰਦੀ ਹੈ। ਸੂਰਜ ਅਜਿਹੇ ਸਮੇਂ ਬੱਦਲਾਂ ਓਹਲੇ ਹੋ ਜਾਂਦਾ ਹੈ। ਇਹ ਥੋੜ੍ਹੇ ਚਿਰ ਦਾ ਰੂਪ ਹੀ ਹੈ, ਜਿਹੜਾ ਹਜ਼ਾਰਾਂ ਲੜਾਕੇ ਜਹਾਜ਼ਾਂ ਦਾ ਭੇੜ ਕਰਾਉਂਦਾ ਹੈ। ਅੰਗਰੇਜ਼ੀ ਦੇ ਪ੍ਰਸਿੱਧ ਕਵੀ ਪੋਪ ਦੀ ਇੱਕ ਕਵਿਤਾ ਹੈ, ਜ਼ੁਲਫ਼ ਦਾ ਬਲਤਕਾਰ, ਜਿਸ ਵਿੱਚ ਇੱਕ ਸ਼ਹਿਜ਼ਾਦਾ ਇੱਕ ਹਸੀਨਾ ਦੀ ਲੁੱਟ-ਖੋਹ ਕਰਦਾ ਹੈ। ਸ਼ਹਿਜ਼ਾਦਾ ਇੱਕ ਹਸੀਨਾ ਦੀ ਲੁੱਟ-ਖੋਹ ਕਰ ਲੈਂਦਾ ਹੈ ਅਤੇ ਇਸ ਲੁੱਟ-ਖੋਹ ਨੂੰ ਵਾਪਸ ਲੈਣ ਲਈ ਦੋਹਾਂ ਫੌਜਾਂ ਵਿੱਚ ਯੁੱਧ ਛਿੜਦਾ ਹੈ ਅਤੇ ਇਹ ਇਨਸਾਨੀ ਹੁਸਨ ਹੀ ਹੈ, ਜਿਹੜਾ ਕਿ ਕੁਝ ਸਵਾਸਾਂ ਦਾ ਹੋਣ ਕਾਰਨ ਅਨੇਕਾਂ ਮਹਾਂਯੁੱਧਾਂ ਦਾ ਕਾਰਨ ਬਣਿਆ ਹੈ ਅਤੇ ਇਹ ਇਨਸਾਨੀ ਹੁਸਨ ਹੀ ਹੈ, ਜਿਸ ਦੀ ਇੱਕ ਝਲਕ ਪ੍ਰਾਪਤ ਕਰਨ ਲਈ ਪ੍ਰਿਥਵੀ ਰਾਜ ਵਰਗੇ ਨੀਲੀ ਘੋੜੀ 'ਤੇ ਚੜ੍ਹ ਕੇ ਆਉਂਦੇ ਹਨ ਅਤੇ ਸੰਯੋਗਤਾ ਨੂੰ ਚੁੱਕ ਕੇ ਲੈ ਜਾਂਦੇ ਹਨ ਅਤੇ ਇਹ ਮਨੁੱਖੀ ਹੁਸਨ ਹੀ ਹੈ, ਜਿਹੜਾ ਕਿ ਇਸ਼ਕ ਨੂੰ ਜਨਮ ਦਿੰਦਾ ਹੈ। ਇਸ਼ਕ ਤਾਂ ਪਰਵਾਨੇ ਵਾਂਗ ਸਮਾਂ 'ਤੇ ਮਰ ਮਿਟਣ ਦਾ ਨਾਮ ਹੈ ਅਤੇ ਇਹ ਹੀ ਕਾਰਨ ਹੈ ਕਿ ਸਾਡੇ ਬਹੁਤ ਸਾਰੇ ਮਹਾਂਕਵੀ ਇਨਸਾਨੀ ਹੁਸਨ ਇਸ਼ਕ ਦੀ ਗਾਥਾ ਹਨ। ਇਹ ਹੀ ਇਨਸਾਨੀ ਹੁਸਨ ਦਾ ਉਦੇਸ਼ ਹਨ। ਇਨਸਾਨੀ ਹੁਸਨ ਦਾ ਇਹ ਥੋੜ੍ਹੇ ਚਿਰ ਦਾ ਜਲਵਾ ਹਮੇਸ਼ਾ ਹੀ ਲਈ ਮਨੁੱਖੀ ਮਨ ਵਿੱਚ ਅੰਕਿਤ ਹੋ ਜਾਂਦਾ ਹੈ। ਜਲਵਾ ਥੋੜ੍ਹਾ ਚਿਰ ਹੈ, ਪਰ ਪ੍ਰਭਾਵ ਸਦੀਵੀ ਹੈ। ਇਸ ਜਲਵੇ ਵਿੱਚ ਮਜਨੂੰ ਲੈਲਾ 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 ਕਰਦਾ ਆਪ ਲੈਲਾ ਹੋ ਜਾਂਦਾ ਹੈ ਅਤੇ ਫਿਰ ਉਸਨੂੰ ਲੈਲਾ ਨੂੰ ਦੇਖਣ ਦੀ ਲੋੜ ਨਹੀਂ ਭਾਸਦੀ।
ਭਾਸਦੀ। ਬਰਨਾਰਡ ਸ਼ਾਹ ਦੇ ਨਾਟਕ ਪਿਗਮੇਲੀਅਨ ਵਿੱਚ ਇੱਕ ਯੂਨਾਨੀ ਮਿੱਥ ਨੂੰ ਵਿਸਤਾਰ ਦਿੱਤਾ ਗਿਆ ਹੈ, ਜਿਸ ਦੇ ਅਨੁਸਾਰ ਪਿਗਮੇਲੀਅਨ ਨਾਂ ਦਾ ਇੱਕ ਬੁੱਤਘਾੜਾ ਇਸਤਰੀ ਨੂੰ ਤਨੋਂ ਮਨੋਂ ਨਫ਼ਰਤ ਕਰਦਾ ਹੈ, ਪਰ ਇੱਕ ਸਮੇਂ ਉਸ ਨੂੰ ਮਜਬੂਰੀ ਵੱਸ ਇੱਕ ਇਸਤਰੀ ਦਾ ਬੁੱਤ ਬਣਾਉਣਾ ਪੈ ਜਾਂਦਾ ਹੈ। ਜਿਉਂ-ਜਿਉਂ ਉਹ ਬੁੱਤ ਬਣਦਾ ਜਾਂਦਾ ਹੈ ਅਤੇ ਜਦੋਂ ਇਸਤਰੀ ਰੂਪ ਦੀਆਂ ਗੋਲਾਈਆਂ 'ਤੇ ਪਹੁੰਚਦਾ ਹੈ ਤਾਂ ਉਹ ਬੁੱਤਘਾੜਾ ਇਸਤਰੀ ਰੂਪ 'ਤੇ ਮੋਹਿਤ ਹੋ ਜਾਂਦਾ ਹੈ। ਅਤੇ ਇਸ ਯੂਨਾਨੀ ਮਿੱਥ 'ਤੇ ਆਧਾਰਿਤ ਨਾਟਕ ਵਿੱਚ ਬਰਨਾਰਡ ਸ਼ਾਹ ਨੇ ਇਸਤਰੀ ਰੂਪ ਵਿੱਚ ਆਉਂਦੇ ਪਰਿਵਰਤਨਾਂ ਬਾਰੇ ਦੱਸਿਆ ਹੈ ਅਤੇ ਹੁਸਨ ਦੇ ਥੋੜ੍ਹੇ ਚਿਰ ਦੇ ਅਸਰ ਨੂੰ ਸਦੀਵੀ ਸਮੇਂ ਲਈ ਪੇਸ਼ ਕੀਤਾ ਹੈ। ਭਾਈ ਵੀਰ ਸਿੰਘ ਨੇ ਮਹਾਂਕਵੀ ਰਾਣਾ ਵਿੱਚ ਸੂਰਤ ਸਿੰਘ ਰਾਣਾ, ਜੋ ਕਿ ਇੱਕ ਬਹੁਤ ਸੁੰਦਰ ਸ਼ਹਿਜ਼ਾਦਾ ਹੈ, ਮਹਾਂਕਾਵਿ ਦੇ ਆਰੰਭ ਵਿੱਚ ਸੁਰਗਵਾਸ ਹੋ ਜਾਂਦਾ ਹੈ ਅਤੇ ਸਾਰੇ ਮਹਾਂਕਾਵਿ ਵਿੱਚ ਰਾਣੀ ਰਾਜ ਕੌਰ ਦੀ ਰਾਣੇ ਪ੍ਰਤੀ ਵਿਰਲਾਪ ਅਤੇ ਬਿਰਹਾ ਦੀ ਕਹਾਣੀ ਨੂੰ ਪੇਸ਼ ਕੀਤਾ ਗਿਆ ਹੈ। ਇਸ ਤਰ੍ਹਾਂ ਮਨੁੱਖੀ ਹੁਸਨ ਨਾਲ ਇਸ਼ਕ, ਬਿਰਹਾ ਅਤੇ ਵਿਛੋੜੇ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਹੁੰਦੀਆਂ ਹਨ ਅਤੇ ਕਲਾਕਾਰਾਂ ਦਾ ਇਹ ਕੰਮ ਹੈ ਕਿ ਉਹ ਇਸ ਦੇ ਦਿਸਦੇ ਹੁਸਨ ਨੂੰ ਕਲਾ ਦੀ ਵਰਤੋਂ ਨਾਲ ਹੀ ਹਮੇਸ਼ਾ ਸਦੀਵੀ ਬਣਾ ਦਿੰਦੇ ਵੇ। ਇਸ ਤਰ੍ਹਾਂ ਹੁਸਨ ਅਤੇ ਸੁੰਦਰਤਾ ਕਲਾ ਦੀ ਸਿਰਜਕ ਬਣ ਜਾਂਦੀ ਹੈ ਅਤੇ ਸਾਰੀਆਂ ਕੋਮਲ ਕਲਾਵਾਂ ਵਿੱਚ ਕਵਿਤਾ ਨੂੰ ਸ਼੍ਰੋਮਣੀ ਸਥਾਨ ਪ੍ਰਾਪਤ ਹੈ। ਅਤੇ ਪਰਮਾਤਮਾ ਦੁਆਰਾ ਬਣਾਇਆ ਹੋਇਆ ਇਹ ਹੁਸਨ ਜਦੋਂ ਆਪਣੇ ਤਿੱਖੇ ਜਲਵੇ ਦਿਖਾਉਣ ਲੱਗ ਜਾਂਦਾ ਹੈ, ਤਾਂ ਉਸ ਸਮੇਂ ਇਸ਼ਕ ਦਾ ਜਾਦੂ ਵੀ ਜ਼ੋਰ ਨਾਲ ਜ਼ੋਰ ਪਾਉਣ ਲੱਗ ਜਾਂਦਾ ਹੈ ਅਤੇ ਮਨੁੱਖੀ ਰੂਪ ਵਿੱਚ ਚਾਰੇ ਪਾਸੇ ਇਸਤਰੀ ਹੈ ਜਾਂ ਪੁਰਸ਼, ਜਦੋਂ ਮਸਤੀ ਬੋਲਣ ਲੱਗ ਜਾਂਦੀ ਹੈ ਤਾਂ ਕਵਿਤਾ ਸਗੋਂ ਬੁੱਤਘਾੜਾ ਇਸਤਰੀ ਦੇ ਰੂਪ ਵਿੱਚ ਸਿਰਜਣਾ ਕਰਦਾ ਹੋਇਆ, ਪੱਥਰਾਂ ਦੀਆਂ ਚੀਪਣਾਂ ਲਾਉਂਦਾ ਹੋਇਆ ਉਸ ਦੇ ਸਾਕਾਰ ਰੂਪ ਨੂੰ ਸਾਂਭਣ ਦਾ ਯਤਨ ਕਰਦਾ ਹੈ ਅਤੇ ਇੱਕ ਕੈਮਰਾਮੈਨ ਆਪਣੀ ਅੱਖ ਵਿੱਚ ਟਿਕੀ ਹੋਈ ਸੁੰਦਰਤਾ ਨੂੰ ਹਜ਼ਾਰਾਂ ਫੋਟੋਆਂ ਰਾਹੀਂ ਇਸਤਰੀ ਰੂਪ ਨੂੰ ਸਾਂਭਣ ਦਾ ਯਤਨ ਕਰਦਾ ਹੈ। ਜ਼ਿੰਦਗੀ ਦੀ ਕੋਈ ਵੀ ਕੋਮਲ ਕਲਾ ਅਜਿਹੀ ਨਹੀਂ ਹੈ ਜਿਸ ਵਿੱਚ ਮਨੁੱਖ ਦੀਆਂ ਆਂਤਰਿਕ ਇੱਛਾ, ਹੁਸਨ ਅਤੇ ਸੁੰਦਰਤਾ ਦੀ ਭਾਵਨਾ ਨੂੰ ਪ੍ਰਾਪਤ ਕਰਨਾ ਨਾ ਹੋਵੇ। ਭਗਤ ਕਵੀ ਵੀ ਪਰਮਾਤਮਾ ਨਾਲ ਆਪਣਾ ਰਿਸ਼ਤਾ ਦਰਸਾਉਣ ਲੱਗਿਆਂ ਇਸਤਰੀ ਪੁਰਸ਼ ਦੀ ਪਰਮੇਸ਼ਵਰ ਨੇੜਤਾ ਅਤੇ ਸੁੰਦਰਤਾ ਹੀ ਦ੍ਰਿਸ਼ਟਾਂਤ ਲਈ ਦਿੰਦੇ ਹਨ।
ਇਸਤਰੀ ਰੂਪ ਨੂੰ ਪਾਉਣ ਦੀ ਭੁੱਖ ਅਨੇਕਾਂ ਹਾਲਾਤਾਂ ਵਿੱਚ ਖਿੰਡਰੀ ਹੋਈ ਹੈ। ਜੇ ਇਸ ਰੂਪ ਨੂੰ ਵਪਾਰਕ ਪੱਧਰ 'ਤੇ ਪੇਸ਼ ਕੀਤਾ ਜਾਵੇ ਤਾਂ ਇਸ ਨਾਲ ਇਸਤਰੀ ਦੀ ਬੇਪਤੀ ਨਹੀਂ ਹੁੰਦੀ ਅਤੇ ਸਗੋਂ ਇਸ ਦੇ ਸਿਰਜਕ ਦੀ ਵੀ ਇਸ ਨਿਰਾਦਰੀ ਕਰਦੇ ਹਨ, ਅਸੀਂ ਨਿਰਾਦਰੀ ਕਰਦੇ ਹਾਂ। ਇਸ ਤਰ੍ਹਾਂ ਅਸੀਂ ਇਸਤਰੀ ਰੂਪ ਦਾ ਉਦੇਸ਼ ਸਕਾਰਾਤਮਕ ਅਤੇ ਨਕਾਰਾਤਮਕ ਦੋਹਾਂ ਰੂਪਾਂ ਵਿੱਚ ਪੇਸ਼ ਕੀਤਾ ਜਾ ਸਕਦਾ ਹੈ। ਜਦੋਂ ਕਿ ਇਸਤਰੀ ਦੇ ਰੂਪ ਨੂੰ ਧਨ ਨਾਲ ਜੋੜਦੇ ਹਾਂ ਤਾਂ ਇਹ ਰੂਪ ਇੱਕ ਮੰਡੀ ਵਿੱਚ ਵਿਕਣ ਵਾਲੀ ਵਸਤੂ ਬਣ ਜਾਂਦੀ ਹੈ। ਜਦੋਂ ਅਸੀਂ ਇਸ ਰੂਪ ਨੂੰ ਅਸੀਂ ਕਲਾ ਨਾਲ ਜੋੜਦੇ ਹਾਂ ਤਾਂ ਅਸੀਂ ਇਸ ਨੂੰ ਸਦੀਵੀ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਜ਼ਿੰਦਗੀ ਦੇ ਵਗਦੇ ਦਰਿਆ ਵਿੱਚ ਇਹ ਦੋਵੇਂ ਰੰਗ ਸਾਨੂੰ ਦਿਸਦੇ ਹਨ। ਵਪਾਰਕ ਨੁਕਤੇ ਤੋਂ ਇਸਤਰੀ ਦਾ ਰੂਪ ਕਸੁੰਗੜੇ ਦੇ ਰੰਗ ਵਰਗਾ ਹੁੰਦਾ ਹੈ, ਜੋ ਕਿ ਛੇਤੀ ਖਤਮ ਹੋ ਜਾਂਦਾ ਹੈ, ਅਤੇ ਜਿਹੜਾ ਰੂਪ ਹਮੇਸ਼ਾ ਲਈ ਕਲਾ ਵਿੱਚ ਸਾਂਭ ਲਿਆ ਜਾਂਦਾ ਹੈ, ਉਹ ਮਜੀਠੀ ਰੰਗ ਵਰਗਾ ਹੁੰਦਾ ਹੈ। ਇਹ ਰੰਗ ਜਿਹੜਾ ਕਦੇ ਉਤਰਦਾ ਨਹੀਂ ਹੈ। ਤਾਂ ਬੱਚਿਓ, ਇਹ ਸੀ ਸੁੰਦਰਤਾ ਤੇ ਲੇਖ ਪੰਜਾਬੀ ਵਿੱਚ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।